ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਮਨੁੱਖੀ ਸਰੀਰ ਬਣਿਆ ਮੈਡੀਕਲ ਸਟੋਰ। ਦੋਸਤੋ, ਕੋਈ ਸਮਾਂ ਸੀ ਜਦੋਂ ਸਾਡੇ ਬਜ਼ੁਰਗ ਬਿਨਾਂ ਰੇਹ ਸਪਰੇਅ ਤੋਂ ਖੇਤੀ ਕਰਦੇ ਸਨ। ਖੇਤਾਂ ਵਿੱਚ ਸਿਰਫ ਰੂੜੀ ਦੀ ਖਾਦ ਹੀ ਵਰਤੀ ਜਾਂਦੀ ਸੀ। ਇਸ ਬਿਨਾਂ ਰੇਹ ਸਪਰੇਅ ਵਾਲਾ ਪੈਦਾ ਕੀਤਾ ਹੋਇਆ ਅਨਾਜ ਇੰਨਾ ਤਾਕਤਵਰ ਸੀ ਕਿ ਇੱਕ ਵਾਰ ਰੋਟੀ ਖਾਣ ਤੋਂ ਬਾਅਦ ਸਾਰਾ ਸਾਰਾ ਦਿਨ ਭੁੱਖ ਹੀ ਨਹੀਂ ਸੀ ਲੱਗਦੀ। ਉਹਨਾਂ ਦਿਨਾਂ ਵਿੱਚ ਖੇਤੀ ਦਾ ਸਾਰਾ ਕੰਮ ਹੱਥੀਂ ਕੀਤਾ ਜਾਂਦਾ ਸੀ। ਅਨਾਜ, ਸਾਗ ਸਬਜ਼ੀਆਂ ਅਤੇ ਦੁੱਧ ਵਿੱਚ ਇੰਨੀ ਤਾਕਤ ਸੀ ਕਿ ਆਦਮੀ ਸਾਰਾ ਸਾਰਾ ਦਿਨ ਕੰਮ ਕਰਕੇ ਵੀ ਥੱਕਦਾ ਨਹੀਂ ਸੀ। ਬਿਨਾਂ ਰੇਹ ਸਪਰੇਅ ਵਾਲਾ ਭੋਜਨ ਹੋਣ ਕਰਕੇ ਬਿਮਾਰੀਆਂ ਵੀ ਬਹੁਤ ਘੱਟ ਸਨ। ਵੱਧ ਤੋਂ ਵੱਧ ਖੰਘ, ਬੁਖਾਰ ਜਾਂ ਪੇਟ ਦਰਦ ਵਾਲੀਆਂ ਕੋਈ ਅਲਾਮਤਾਂ ਆ ਜਾਂਦੀਆਂ ਸਨ, ਜਿਨ੍ਹਾਂ ਨੂੰ ਦੇਸੀ ਨੁਸਖੇ ਨਾਲ ਠੀਕ ਕਰ ਲਿਆ ਜਾਂਦਾ ਸੀ। ਮਾੜਾ ਮੋਟਾ ਬੁਖਾਰ ਤਾਂ ਆਪਣੇ ਆਪ ਹੀ ਠੀਕ ਹੋ ਜਾਂਦਾ ਸੀ। ਫਿਰ ਜਿਵੇਂ ਜਿਵੇਂ ਹਰੀ ਕ੍ਰਾਂਤੀ ਦਾ ਦੌਰ ਸ਼ੁਰੂ ਹੋਇਆ, ਤਿਵੇਂ ਤਿਵੇਂ ਸਾਡੇ ਖੇਤਾਂ ਵਿੱਚ ਖਾਦਾਂ ਅਤੇ ਕੀਟਨਾਸ਼ਕ ਦਵਾਈਆਂ ਦੀ ਵਰਤੋਂ ਹੋਣ ਲੱਗੀ। ਉਵੇਂ ਉਵੇਂ ਮਨੁੱਖ ਨੂੰ ਲੱਗਣ ਵਾਲੀਆਂ ਬਿਮਾਰੀਆਂ ਵੱਧਦੀਆਂ ਗਈਆਂ। ਜਿਹੜੀਆਂ ਬਿਮਾਰੀਆਂ ਦਾ ਪਹਿਲਾਂ ਅਸੀਂ ਕਦੇ ਨਾਂ ਵੀ ਨਹੀਂ ਸੀ ਸੁਣਿਆ, ਅੱਜ ਉਹ ਬਿਮਾਰੀਆਂ ਹਰ ਇੱਕ ਘਰ ਦਾ ਮਹਿਮਾਨ ਬਣ ਚੁੱਕੀਆਂ ਹਨ। ਅੱਜ ਦੀ ਘੜੀ ਅੰਨ੍ਹੇਵਾਹ ਰੇਹ ਸਪਰੇਅ ਦੀ ਵਰਤੋਂ ਹੋਣ ਕਰਕੇ ਸਾਡੀ ਮਿੱਟੀ, ਪਾਣੀ ਅਤੇ ਹਵਾ ਦੂਸ਼ਿਤ ਹੋ ਗਈ ਹੈ। ਸਿੱਟੇ ਵਜੋਂ high BP, cancer, sugar, thyroid, depression ਵਰਗੀਆਂ ਬਿਮਾਰੀਆਂ ਨੇ ਮਨੁੱਖ ਨੂੰ ਘੇਰ ਲਿਆ ਹੈ। ਅੱਜ ਹਰ ਇੱਕ ਅਜਿਹਾ ਕਿਹੜਾ ਘਰ ਹੈ ਜਿਸ ਦਾ ਕੋਈ ਘਰ ਦਾ ਜੀਅ ਆਪਣੀ ਬਿਮਾਰੀ ਵਾਸਤੇ ਕੋਈ ਨਾ ਕੋਈ ਦਵਾਈ ਨਾ ਖਾਂਦਾ ਹੋਵੇ? ਹਰ ਘਰ ਵਿੱਚ ਦਵਾਈਆਂ ਦੇ ਲਿਫਾਫੇ ਭਰੇ ਪਏ ਹਨ।
ਦਵਾਈਆਂ ਵੇਚਣ ਵਾਲੀਆਂ ਦੁਕਾਨਾਂ ਦੇ ਅੱਗੇ ਮਰੀਜ਼ਾਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਦੇਖੀਆਂ ਜਾ ਸਕਦੀਆਂ ਹਨ। ਹਰ ਇੱਕ ਛੋਟਾ ਜਾਂ ਵੱਡਾ ਹਸਪਤਾਲ ਮਰੀਜ਼ਾਂ ਨਾਲ ਭਰਿਆ ਪਿਆ ਹੈ। ਦਵਾਈ ਵੇਚਣ ਵਾਲਿਆਂ ਨੂੰ ਮਰੀਜ਼ਾਂ ਨੂੰ ਦਵਾਈ ਕਿਸ ਤਰ੍ਹਾਂ ਲੈਣੀ ਹੈ, ਇਸ ਗੱਲ ਨੂੰ ਸਮਝਾਉਣ ਦਾ ਸਮਾਂ ਹੀ ਨਹੀਂ ਹੈ। ਉਹ ਦਵਾਈ ਲਿਫਾਫੇ ਵਿੱਚ ਪਾ ਕੇ ਅਤੇ ਦਵਾਈ ਦੇ ਪੈਸੇ ਲੈ ਕੇ ਸੁਬਾਹ ਸ਼ਾਮ, ਸੁਬਾਹ ਸ਼ਾਮ ਕਹਿ ਕੇ ਮਰੀਜ਼ਾਂ ਨੂੰ ਅੱਗੇ ਤੋਰੀ ਜਾ ਰਹੇ ਹਨ। ਬਿਮਾਰੀਆਂ ਨੂੰ ਠੀਕ ਕਰਨ ਦੇ ਨਾਂ 'ਤੇ ਹਸਪਤਾਲ ਰਾਤੋਂ ਰਾਤ ਖੁੰਬਾਂ ਵਾਂਗ ਉੱਗ ਰਹੇ ਹਨ। ਡਾਕਟਰ ਮਰੀਜ਼ਾਂ ਨੂੰ ਪਿੰਡਾਂ ਦੀਆਂ ਗਲੀਆਂ ਵਿੱਚ ਲੱਭ ਰਹੇ ਹਨ। ਕਿਸੇ ਸਮੇਂ ਅਸੀਂ ਡਾਕਟਰ ਨੂੰ ਰੱਬ ਦਾ ਰੂਪ ਮੰਨਦੇ ਸਾਂ, ਪਰ ਅੱਜ ਵਾਲਾ ਡਾਕਟਰ ਰੱਬ ਦਾ ਰੂਪ ਨਹੀਂ ਰਿਹਾ ਹੈ। 1-2% ਡਾਕਟਰਾਂ ਨੂੰ ਛੱਡ ਕੇ ਇਹ ਡਾਕਟਰ ਲੋਕ ਮਰੀਜ਼ਾਂ ਨੂੰ ਲੋੜ ਤੋਂ ਵੱਧ ਦਵਾਈ ਖਵਾਉਂਦੇ ਹਨ, ਬਿਨਾਂ ਮਤਲਬ ਤੋਂ ਟੈਸਟ ਲਿਖ ਦਿੰਦੇ ਹਨ, ਬਿਨਾਂ ਮਤਲਬ ਤੋਂ ਮਰੀਜ਼ਾਂ ਦੇ ਆਪਰੇਸ਼ਨ ਕਰ ਦਿੰਦੇ ਹਨ। ਹੋਰ ਤਾਂ ਹੋਰ, ਕਈ ਵਾਰ ਇਹ ਡਾਕਟਰ ਲੋਕ ਮਰੀਜ਼ ਦੀ ਡੈੱਡ ਬੋਡੀ ਨੂੰ ਹੀ ਬੈੱਡ ਉੱਪਰ ਕਈ ਕਈ ਦਿਨ ਆਪਣੇ ਹਸਪਤਾਲ ਵਿੱਚ ਪਾਈ ਰੱਖਦੇ ਹਨ, ਤਾਂ ਕਿ ਪੈਸਿਆਂ ਦਾ ਬਿੱਲ ਵੱਡੇ ਤੋਂ ਵੱਡਾ ਬਣ ਸਕੇ। ਅੱਜ ਭਾਰਤ ਵਿੱਚ ਇੰਨੇ ਮਰੀਜ਼ ਬਿਮਾਰੀਆਂ ਨਾਲ ਨਹੀਂ ਮਰਦੇ, ਜਿੰਨੇ ਕਿ ਗਲਤ ਅਤੇ ਲੋੜ ਤੋਂ ਵੱਧ ਦਵਾਈਆਂ ਖਾ ਕੇ ਮਰ ਰਹੇ ਹਨ। ਇਹਨਾਂ ਦਵਾਈਆਂ ਦੇ ਇੰਨੇ ਜ਼ਿਆਦਾ ਭੈੜੇ ਸਾਈਡ ਇਫੈਕਟ ਹਨ ਕਿ ਇਹ ਇੱਕ ਬਿਮਾਰੀ ਨੂੰ ਠੀਕ ਕਰਦੇ ਕਰਦੇ ਇਹ ਦੋ ਤਿੰਨ ਬਿਮਾਰੀਆਂ ਹੋਰ ਖੜ੍ਹੀਆਂ ਕਰ ਦਿੰਦੀਆਂ ਹਨ। ਸਾਡੇ ਲੋਕ ਵੀ ਪਤਾ ਨਹੀਂ ਕਿਉਂ ਨਹੀਂ ਇਸ ਗੱਲ ਨੂੰ ਸਮਝਦੇ ਕਿ ਉਹ ਰੋਟੀ ਖਾਣਾ ਇੱਕ ਟਾਈਮ ਭੁੱਲ ਸਕਦੇ ਹਨ, ਪਰ ਦਵਾਈ ਖਾਣਾ ਨਹੀਂ ਭੁੱਲਦੇ। ਪਤਾ ਨਹੀਂ ਉਹਨਾਂ ਨੂੰ ਡਾਕਟਰਾਂ ਨੇ ਹੀ ਇੰਨਾ ਡਰਾ ਦਿੱਤਾ ਹੈ ਕਿ ਤੁਹਾਨੂੰ ਇਹ ਦਵਾਈ ਸਾਰੀ ਉਮਰ ਖਾਣੀ ਪਵੇਗੀ, ਜੇ ਨਾ ਖਾਧੀ ਤਾਂ ਦਵਾਈ ਪਤਾ ਨਹੀਂ ਕੀ ਹੋ ਜਾਵੇਗਾ।
ਜੋ ਕਿ ਸਰਾਸਰ ਸਭ ਕੁਝ ਝੂਠ ਹੈ। ਅਸੀਂ ਆਪਣੀ ਬੇਸਮਝੀ ਕਰਕੇ ਲੋੜ ਤੋਂ ਵੱਧ ਦਵਾਈਆਂ ਖਾ ਖਾ ਕੇ ਆਪਣੇ ਸਰੀਰ ਨੂੰ ਮੈਡੀਕਲ ਸਟੋਰ ਬਣਾ ਲਿਆ ਹੈ। ਇਹਨਾਂ ਦਵਾਈਆਂ ਦੇ ਬਹੁਤ ਜ਼ਿਆਦਾ ਭੈੜੇ ਸਾਈਡ ਇਫੈਕਟ ਹਨ ਕਿ ਇਹ ਕਿਉਂਕਿ ਸਾਰੇ ਦੇ ਸਾਰੇ ਕੈਮੀਕਲ ਹਨ। ਐਮਰਜੈਂਸੀ ਕੇਸਾਂ ਨੂੰ ਛੱਡ ਕੇ ਸਾਨੂੰ ਇਹ ਦਵਾਈਆਂ ਬਹੁਤ ਹੀ ਸਮਝਦਾਰੀ ਨਾਲ ਖਾਣੀਆਂ ਚਾਹੀਦੀਆਂ ਹਨ, ਘੱਟ ਤੋਂ ਘੱਟ ਖਾਣੀਆਂ ਚਾਹੀਦੀਆਂ ਹਨ। ਅਸੀਂ ਕੋਸ਼ਿਸ਼ ਕਰੀਏ ਕਿ ਕੁਦਰਤੀ ਢੰਗ ਨਾਲ ਹੀ, ਕੁਦਰਤੀ ਢੰਗ ਵਰਤ ਕੇ ਹੀ ਅਸੀਂ ਆਪਣੀ ਬਿਮਾਰੀ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੀਏ ਅਤੇ ਹੌਲੀ ਹੌਲੀ ਇਹਨਾਂ ਦਵਾਈਆਂ ਤੋਂ ਛੁਟਕਾਰਾ ਪਾ ਲਈਏ। ਸੋ ਉਮੀਦ ਹੈ ਕਿ ਆਪ ਜੀ ਨੂੰ ਮੇਰੀ ਇਹ ਗੱਲਬਾਤ ਚੰਗੀ ਲੱਗੀ ਹੋਵੇਗੀ। ਫਿਰ ਵੀ ਕਿਸੇ ਸਲਾਹ ਮਸ਼ਵਰੇ ਦੀ ਮੇਰੀ ਆਪ ਜੀ ਨੂੰ ਜ਼ਰੂਰਤ ਹੋਵੇ ਤਾਂ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮੈਂ ਆਪਣਾ ਮੋਬਾਇਲ ਨੰਬਰ ਦਿੱਤਾ ਹੋਇਆ ਹੈ, ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਮੈਂ ਪਿਛਲੇ 13 ਸਾਲਾਂ ਤੋਂ ਬਿਨਾਂ ਕਿਸੇ ਦਵਾਈ ਤੋਂ ਅਤੇ ਬਿਨਾਂ ਕਿਸੇ ਬਿਮਾਰੀ ਤੋਂ ਬਿਲਕੁਲ ਤੰਦਰੁਸਤ ਜਿਉਂ ਰਿਹਾ ਹਾਂ। ਮੇਰੇ ਹਿਸਾਬ ਨਾਲ ਸਾਨੂੰ ਕਿਸੇ ਵੀ ਅੰਗਰੇਜ਼ੀ ਦਵਾਈ ਦੀ ਕੋਈ ਵੀ ਲੋੜ ਨਹੀਂ ਹੈ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।